ਬੂਫਰ ਰਖਾ ਦੀ ਵੱਡੇ।
ਠੀਕ ਹੈ ਜੀ।
ਗੱਡੀ ਡਾਊਂ ਡਾਊਂ ਕਰਦੀ ਆ ਵੀ ਕਿਉਂ ਦੇਵਾ
ਸਹੀ ਗੱਲ ਹੈ ਜੀ, ਫੇਰ ਹੀ ਨਜ਼ਾਰਾ ਯਾਰ
ਮੈਂ
ਪਤਾ ਲੱਗੇ ਯਾਰ ਵੀ ਗੱਡੀ ਆਉਂਦੀ ਆ ਕੋਈ।
ਹਾਂ
ਐਂ ਕਰਾਂਗੇ ਜੀ ਪਿੱਛੇ ਟਰਾਲੀ ਪਾ ਕੇ ਸਪੀਕਰ ਹੀ ਵੱਡੇ ਉਹਦੇ 'ਚ ਰਖਾ ਲਾਂਗੇ।
ਯਾਰ ਉਹ
ਉਹ ਉਹ ਨਹੀਂ ਰਹਿੰਦੇ, ਉਹ ਤਾਂ ਜ- ਹਾਂ।
ਫਿਰ ਇਹ ਕਾਹਨੂੰ ਲੈ ਕੇ ਦੇ ਭੂਆ ਫਿਰ ਖੱਜੇ ਜਿਹੜਾ ਲੈਣ ਦੇ ਕਬ
ਇਹ ਤੇ ਵੱਡਾ ਸਾਰਾ ਲੋਨ ਕਰਾ ਲਾ ਗੱਡੀ ਤੇ।
ਕਿੰਨਾ ਕੁ ਵੱਡਾ ਕਰਾਵਾਂ ਜੀ?
ਹੂੰ, ਕਿਸ਼ਤ ਆਵੇ ਲਗਭਗ 20000 ਰੁਪਏ ਦੀ ਕਿਸ਼ਤ ਤਾਂ ਬਣੇ ਯਾਰ ਦੇ ਯਾਰ।
9 ਲੱਖ ਦਾ ਲੋਨ ਕਰਾਏ ਤੇ ਜੀਓ ਵਾਲਿਆਂ ਦਾ ਜਾਂ ਏਅਰਟੈਲ ਵਾਲਿਆਂ ਦਾ ਇਹ ਚ ਗੱਡੀ ਚ ਵਾਈਫਾਈ ਜ਼ਰੂਰ ਲਵਾ ਲਈ ਗੱਡੀ ਚ ਲਾ ਕੇ ਉਹ ਬਾਈ ਉਹਦੇ ਬਿਨਾ ਕੰਮ ਨਹੀਂ ਚੱਲਦਾ ਹੈਗਾ ਜਿਵੇਂ ਹੁਣ ਆਪਾਂ ਐਡਾ ਕੰਮ ਕਰਨਾ
ਹਾਂ ਯਾਰ, ਉਹ ਤਾਂ ਜਬਾਈ ਹਾਂ।
ਤੇ ਸਾਡੀ ਫੇਸਬੁੱਕ ਫੈਮਿਲੀ YouTube family ਨੂੰ ਬੇਨਤੀ ਹੈ।
ਹਾਂ।
ਅਸੀਂ Google Pay ਨੰਬਰ ਸਕਰੀਨ ਤੇ ਸ਼ੇਅਰ ਕਰ ਦਾਂਗੇ ਵੀਰੇ ਤਿਲ ਫੁੱਲ ਸੇਵਾ ਜੋ ਬਣਦੀ 1 2 4 5 7 ਰੁਪਏ।
ਹਾਂ।
ਇਹ ਗੱਡੀ ਦੇ ਸਹਿਯੋਗ ਦੇ ਵਿੱਚ ਤੁਸੀਂ ਪਾ ਸਕਦੇ ਹੋ।
ਜਿਹੜੇ ਪਾਰਦਰਸ਼ੀ ਹੈ ਹਾਂ।
ਨਹੀਂ ਦੂਜਾ ਕੈਮਰਾ ਯਾਰ। ਇੱਥੇ ਅੱਗੇ।
ਪਾਰਦਰਸ਼ੀ ਕੈਮਰਾ ਕਿਹੜਾ ਹੁੰਦਾ ਓਏ?
ਲੈ ਕੈਮਰੇ
ਲੈ ਵੀ ਆ ਮੁੰਡੇ ਨੇ ਲੈ ਲਈ ਗੱਡੀ, ਹੈ, ਆਪਣੇ ਆਏ ਨੇ ਵਿਰਕ ਨੇ, ਹਨਾ।
ਸਤਿ ਸ਼੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਤਾਂ ਬਾਈ ਦਿਓ ਵਧਾਈਆਂ।
ਹੂੰ
ਤੇ ਗੱਡੀ 'ਚ ਕਮੀਆਂ ਕੀ ਕੀ ਨੇ ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਫਾਇਦੇ ਤਾਂ ਚਲੋ ਹੁੰਦੇ ਨੇ, ਆਪਾਂ ਇਹ 'ਚ ਕਮੀਆਂ ਕੱਢ ਦਿਆਂਗੇ। ਤੇ ਬਾਈ ਨੂੰ ਕਹਿੰਦੇ ਆ ਵੀ ਬਾਈ ਲੋਨ ਤੂੰ ਵੱਡਾ ਸਾਰਾ ਕਰਾ ਲਾ, ਠੀਕ ਆ, ਤੇ ਤਾਂ ਜੋ ਇਹਦੇ ਸਾਰੀਆਂ ਕਮੀਆਂ ਦੂਰ ਕਰ ਦਈਏ। ਕਿਉਂ ਦੇਵ?
ਸਹੀ ਗੱਲ ਹੈ ਕਮੀਆਂ ਬਹੁਤ ਨੇਗੀਆਂ ਇੱਕ ਨਹੀਂ ਅਨੇਕ ਕਮੀਆਂ ਨੇਗੀਆਂ ਪਹਿਲੀ ਫਰੰਟ ਸੀਸਾ ਟਿੜਿਆ ਹੋਇਆ ਹੈ।
ਅੱਛਾ, ਪਹਿਲੀ ਸੀਸਾ ਸੀਸਾ ਤਿੜਿਆ ਖੜਾ, ਹੁਣ ਜ਼ੂਮ ਕਰਕੇ ਦਿਖਾ ਦਈਏ, ਸੀਸਾ ਵੀ ਤਿੜਿਆ ਹੋਇਆ ਦੇਖ ਸਕਦੇ ਹੋ।
ਹਾਂ
ਆ ਬਾਈ ਆਪਾਂ ਇਹਨੂੰ ਕਹਿੰਦੇ ਵੀ ਤੂੰ ਸੀਸਾ ਪਵਾ ਹੁਣ ਆਟੋਮੈਟਿਕ ਵਾਈਪਰ ਵਾਲਾ, ਠੀਕ ਆ, ਸੈਂਸਰ ਵਾਲਾ ਸੀਸਾ ਪਾਵੇ ਨਾ ਹੁਣ ਯਾਰ, ਕਿਉਂਕਿ ਇਹਦਾ ਅੱਜ ਕੱਲ ਰਿਵਾਜ ਜਿਹਾ ਨਹੀਂ ਹੈਗਾ ਹਰਦੇਵ ਯਾਰ ਨਾ, ਫਾਇਦਾ ਜਿਹਾ ਨਹੀਂ ਹੈਗਾ ਕੋਈ ਯਾਰ।
ਸਹੀ ਗੱਲ ਹੈ ਹੂੰ ਹਾਂ, ਹੁਣ ਜਿਵੇਂ ਬੰਦੇ ਦੀ ਪਰਸਨੈਲਿਟੀ ਹੈ ਉਸ ਹਿਸਾਬ ਨਾਲ ਇਹ ਸੂਟ ਨਹੀਂ ਕਰਦਾ ਹੈਗਾ
ਹਾਂ ਹਾਂ, ਪਰਸਨੈਲਿਟੀ ਦੇ ਹਿਸਾਬ ਨਾਲ ਬਈ ਸੂਟ ਨਹੀਂ ਕਰ ਰਿਹਾ ਸੀਸਾ ਜਿਹੜਾ ਹੈਗਾ।
ਹੈਂ ਤੇ ਦੂਜੀ ਚੀਜ਼ ਆਹ ਚੀਜ਼
ਹਾਂ, ਆਹ ਸੋਈ ਕਿੱਥੇ ਜ਼ਮਾਨਾ ਯਾਰ ਹੁਣ ਬਟਨਾ ਜਾਣਾ ਦਾ ਜ਼ਮਾਨਾ ਹੀ ਨਹੀਂ ਹੈਗਾ ਇਹਦਾ।
ਤੇ ਸਨ 47 ਵਾਲਾ ਡੈਕ ਚੱਕੀ ਫਿਰਦਾ ਪਤੰਦਰਾ
ਸਹੀ ਗੱਲ ਆ ਬਈ, ਲੈ ਟਾਈਮ ਵੀ ਯਾਰ ਹਨਾ ਉਹੀ ਜਿਹਾ ਰਹੇਗਾ।
ਹਾਂ।
ਮੈਂ ਕਹਿਣਾ ਵੀ ਮਿੱਤਰਾ ਤੂੰ ਐਂ ਕਰ, ਵਧੀਆ ਲਵਾਈ ਇਹਦੇ JBL ਵਾਲਾ ਹਨਾ, ਬੂਫਰ ਰਖਾ ਦੀ ਵੱਡੇ,
ਹਾਂ
ਠੀਕ ਹੈ ਜੀ।
ਗੱਡੀ ਡਾਊਂ ਡਾਊਂ ਕਰਦੀ ਆ ਵੀ ਕਿਉਂ ਦੇਵਾ,
ਸਹੀ ਗੱਲ ਹੈ ਜੀ, ਫੇਰ ਹੀ ਨਜ਼ਾਰਾ ਯਾਰ
ਮੈਂ
ਪਤਾ ਲੱਗੇ ਯਾਰ ਵੀ ਗੱਡੀ ਆਉਂਦੀ ਆ ਕੋਈ।
ਹਾਂ
ਐਂ ਕਰਾਂਗੇ ਜੀ ਪਿੱਛੇ ਟਰਾਲੀ ਪਾ ਕੇ ਸਪੀਕਰ ਹੀ ਵੱਡੇ ਉਹਦੇ 'ਚ ਰਖਾ ਲਾਂਗੇ।
ਯਾਰ ਉਹ
ਉਹ ਉਹ ਨਹੀਂ ਰਹਿੰਦੇ, ਉਹ ਤਾਂ ਜ- ਹਾਂ,
ਫਿਰ ਇਹ ਕਾਹਨੂੰ ਲੈ ਕੇ ਦੇ ਭੂਆ ਫਿਰ ਖੱਜੇ ਜਿਹੜਾ ਲੈ ਲੈਂਦੇ ਕਬ ਹੈਂ ਸਪੀਕਰ ਉਹ ਸਬਜ਼ੀ ਵੇਚਣ ਵਾਲਾ ਲੈ ਲੈਂਦੇ।
ਸਹੀ ਗੱਲ ਹੈ ਜੀ। ਤੇ ਹਾਂ ਹਾਂ,
ਤੇ ਤੀਜੀ ਗਲਤੀ ਤੀਜੀ ਚੀਜ਼ ਵੀ ਦੇਖਣਾ ਬਸ ਆ ਦੇ ਆ ਦੇਖੋ ਬਈ ਆ ਸੀਟਾਂ ਹਾਂ।
ਤੇ ਮੈਲ ਖੋਰੇ ਨੇ ਨਾ, ਤੇ ਮੈਲ ਫੜਨਗੇ, ਮਾੜਾ ਜਿਹਾ ਹੱਥ ਲਾਇਆ ਗੰਦੇ ਹੋ ਜਾਣਗੇ ਯਾਰ ਇਹ ਤਾਂ।
ਇਹ ਹਾਂ ਇਹ ਜ਼ਰੂਰੀ ਆ ਦੇਖੋ
ਇਹ ਵੀ ਬਦਲਾ ਹੀ ਲੈ ਨਾ
ਇਹ ਬਦਲਾਉਣੀਆਂ ਨਹੀਂਆਂ ਤੇ ਚੌਥੀ ਵੀ ਆ ਬਈ ਕਮੀਆਂ ਮੈਂ ਕਰੀ ਜਾਣਾ ਹੁਣ ਮੈਂ ਟਗਨੀ ਨਿਗਾਹ ਮਰਵਾ ਦੇ
ਹਰਦੇਵ। ਹਾਂ ਦੱਸ, ਇਹ ਤਾਂ ਮੈਂ ਢੋ ਨੇ ਜਿਹੜਾ ਆਪਾਂ ਉੱਥੇ ਰੱਖ ਦਿੰਨਾ ਨਾ, ਕਮਰੇ ਅੱਗੇ ਰੱਖ ਦਿੰਨਾ ਯਾਰ, ਵਧੀਆ ਲਵਾ ਯਾਰ, ਐਂ ਕਾਹਨੂੰ ਕਰਦਾ ਨਾ।
ਘਰੇ ਆ ਕੋਈ ਚੱਕ ਕੇ ਕੱਟ ਕੇ ਰੱਖ ਲੈ ਮਾਰੇ ਸ਼ੇਰ ਨੇ।
ਬਾਈ ਜੀ ਬੇਨਤੀ ਹੈ।
4 ਲੱਖ ਰੁਪਏ ਗੱਡੀ ਉੱਪਰ ਲਾਤਾ ਪਤਿੰਦਰ ਨੇ।
ਅੱਜ
ਸਾਰੇ ਪਰਿਵਾ- ਜਿਹੜੇ ਸਾਡੀ ਫੇਸਬੁੱਕ ਫੈਮਿਲੀ YouTube ਫੈਮਿਲੀ ਨੂੰ ਬੇਨਤੀ ਹੈ।
ਹਾਂ
ਅਸੀਂ Google Pay ਨੰਬਰ ਸਕਰੀਨ ਤੇ ਸ਼ੇਅਰ ਕਰ ਦਾਂਗੇ ਵੀਰੇ ਤਿਲ ਫੁੱਲ ਸੇਵਾ ਜੋ ਬਣਦੀ 1 2 4 5 7 ਰੁਪਏ।
ਹਾਂ,
ਇਹ ਗੱਡੀ ਦੇ ਸਹਿਯੋਗ ਦੇ ਵਿੱਚ ਤੁਸੀਂ ਪਾ ਸਕਦੇ ਹੋ।
ਕੋਈ ਗੱਲ ਨਹੀਂ ਯਾਰ, ਹਰਦੇਵ 10 ਰੁਪਏ 10 ਰੁਪਏ ਤੇਰੇ ਵੱਲੋਂ।
ਠੀਕ ਹੈ ਬਾਈ ਬਾਈ 10 ਰੁਪਏ ਮੈਂ ਦਾਨ ਕਰਤੇ ਬਾਈ ਨੂੰ।
ਠੀਕ ਆ।
ਠੀਕ ਹੈ ਮਹੂਰਤ ਸ਼ੁਰੂਆਤ ਕਰਤੀ।
15 ਮੈਂ ਦੇ ਦੂੰ ਯਾਰ ਚੱਲ।
ਚੱਕ ਬਾਈ ਓਏ 25 ਹੋ ਗਏ।
25 ਰੁਪਏ ਹੋ ਗਿਆ ਠੀਕ ਆ। ਮੈਂ ਤਾਂ ਕਹਿਣਾ ਵੀ ਹੋਰ ਦੇਖ ਕਮੀ ਹੋ ਰਹੀ ਹੈ ਕਿਤੇ ਯਾਰ?
ਹੈ?
ਵਾਧੂ ਕਮੀ
ਹੋਰ ਤੇ ਹੋਰ ਕਮੀਆਂ।
ਕਮੀਆਂ ਅਹ,
ਸੀਸੇ ਵੀ ਟੁੱਟੇ ਜੇ ਲੱਗਦੇ ਨੇ ਮੈਨੂੰ।
ਸ਼ੀਸ਼ੇ ਟੁੱਟੇ ਨੇ, ਸ਼ੀਸ਼ੇ ਹੀ ਬਦਲਣੇ ਨੇਗੇ ਸ਼ੀਸ਼ੇ ਬਦਲਣੇ
ਤਿੜੇ ਵੇ ਤਿੜੇ ਉਹ ਦੇਗਾ ਤਿੜੇ ਪਏ ਨੇ ਸੀਸੇ ਵੀ ਸੀਸੇ ਵੀ ਮੈਨੂੰ ਲੱਗਦਾ ਵੀ ਬਦਲਣੇ ਪੈਣਗੇ ਯਾਰ। ਹੂੰ। ਉਹ ਉਹ ਦੇਖ ਨਾ ਟਾਕੀ ਦੇ ਵਿੱਚ ਉਹ ਤੇ ਗਲੀ ਨਿਕਲੀ ਹੋਈ ਆ ਦੇਖ ਉਹ ਦੇਖ।
ਹਾਂ।
ਉਹ ਦੇਖ।
ਉਹ ਦੇ ਓਏ।
ਆ ਉਹ ਦੇਖ ਲੈ ਲੈ ਇਹ ਵੀ ਚੇਂਜ ਹੋਣੀ ਬਣਦੀ ਆ।
ਕਿਉਂ ਦੇਖੋ ਇਹ ਵਿੱਚ ਕਾਫੀ ਨਹੀਂ ਯਾਰ ਇਹ ਤਾਂ।
ਕਮੀਆਂ ਕਾਫੀ ਨੇ ਬਈ ਹਨਾ। ਮੈਂ ਤਾਂ ਕਹਿਣਾ ਵੀ ਤੂੰ ਐਂ ਕਰ ਹੁਣ ਇਹ ਤੇ ਵੱਡਾ ਸਾਰਾ ਲੋਨ ਕਰਾ ਲਾ ਗੱਡੀ ਤੇ।
ਕਿੰਨਾ ਕੁ ਵੱਡਾ ਕਰਾਵਾਂ ਜੀ?
ਹੂੰ ਕਿਸ਼ਤ ਆਵੇ ਲਗਭਗ 20000 ਰੁਪਏ ਦੀ ਕਿਸ਼ਤ ਤਾਂ ਬਣੇ ਹਰਦੇ ਯਾਰ।
ਹਾਂ 9 ਲੱਖ ਦਾ ਲੋਨ ਕਰਾਏ ਤੇ।
ਨੋ ਨਹੀਂ ਇੰਨਾ ਤਾਂ ਨਹੀਂ ਹੋਣਾ ਹੈਗਾ।
ਹੈਂ?
ਇੰਨਾ ਤਾਂ ਨਹੀਂ ਹੋਣਾ।
ਇੱਕ ਅੱਧੀ ਹੋਰ ਲਾ ਲੈ ਨਾਲ ਉਹਤੇ ਕਰਾ ਦੇਣੇ ਆ।
ਗੱਡੀ ਇਹ ਵੀ ਮਿੱਤਰ।
ਫਿਰ ਤਾਂ ਮੈਂ ਦੇਣਾ ਲੋਨ ਹੀ ਭਰਦਾ ਰਹਿ ਜੂ ਮੈਂ।
ਤੂੰ ਤਾਂ ਇਹ ਵੀ ਮਿੱਤਰੋ ਕਮੈਂਟ ਕਰਕੇ ਦੱਸੋ ਵੀ।
ਗ- ਯਾਰ ਗੱਡੀ ਵੀ ਤੈਨੂੰ ਬੋਲ ਕੇ ਦੱਸੂਗੀ ਜਦੋਂ ਗੱਡੀ 'ਚ ਕੋਈ ਬੈਠੂ ਨਾ ਸਿਫਤਾਂ ਕਰਦਾ ਨਹੀਂ ਥੱਕਦਾ ਬੰਦਾ ਥੱਕੂਗਾ
ਹਾਂ ਬੋਲ ਗਿਆ ਬੋਲ ਕੇ ਆਪੇ ਦੱਸੋ ਹਾਂ ਲੋਨ ਵਾਲੀ ਚ ਬਹਿ ਗਿਆ।
ਹਾਂ ਨਹੀਂ ਤੂੰ ਤੂੰ ਚਾਹੇ ਬੋਲੀ ਚਾਹੇ ਨਾ ਬੋਲੀ ਤੇਰੀ ਬੋਲਤੀ ਤਾਂ ਬੰਦ ਹੋ ਜੂਗੀ।
ਲੈ ਵੀ ਇੱਕ ਚੀਜ਼ ਹੋਰ ਆ ਦੇਵ।
ਹਾਂ।
ਹੋਰ ਪਿੱਛੇ ਨਾ ਇੱਕ ਵਾਈਪਰ ਵੀ ਨਹੀਂ ਹੈਗਾ ਇਹਦੇ।
ਪਿੱਛੇ ਪੇਪਰ ਨੇ ਲਾਈਟਾਂ ਵੀ ਟੁੱਟਾਂ ਵੀ ਪੇਪਰ ਹੋਣਾ ਇਹਦਾ ਹੋਰ।
ਬੈਕ ਤੇ ਵਾਈਪਰ ਵੀ ਹੋਣਾ ਚਾਹੀਦਾ ਯਾਰ। ਮੀਂਹ ਮੂੰਹ ਪਵੇ ਯਾਰ ਹਨਾ ਔਖਾ ਹੋਵੇ ਪਿੱਛੋਂ ਇੱਕ ਹਾਂ ਓਏ ਹਾਂ ਯਾਰ ਹਨਾ ਸੀਸੇ ਵੀ।
ਜਾਲੀਆਂ ਹੋਣੀ ਤੇ ਜਾਲੀਆਂ ਲਵਾ ਇੱਕ ਤਾਂ ਯਾਰ। ਜਾਲੀਆਂ ਵੀ ਜ਼ਰੂਰੀ ਨੇ ਯਾਰ ਜਾਲੀਆਂ ਮੇਨ ਨੇ ਯਾਰ ਹੁਣ ਜੇ ਗਰਮੀ ਆ ਗਈ।
ਕਾਹਨੂੰ ਜਾਲੀ ਔਖਾ ਕਰਦੀ ਆ ਕਾਲੀ ਕਰਾ ਦੇ ਸੀਸੇ ਦੇਖਿਆ ਹੋਊਗਾ ਟਿੰਟੜ ਕਹਿੰਦੇ ਨੇ ਇਹਨੂੰ ਨਾ ਟਿੰਟੜ ਹੁੰਦੇ ਨੇ ਬਈ।
ਹਾਂ।
ਪਤਾ ਨਹੀਂ ਵੀਰੇ
ਹਾਂ ਟਿੰਟੜ ਸੀਸੇ ਕਰਾ ਦੇ ਬਈ।
ਹਾਂ ਉਹ ਠੀਕ ਹੈ।
ਉਹ ਕਰਾਉਣੇ ਪੈਣਗੇ।
ਤੇ ਤਰ ਕੋਟਾ ਬਈ।
ਕਾਲੇ ਸੀਸੇ ਹੋਣ ਹਨਾ। ਗੱਡੀ ਸੂਕਦੀ ਜਾਵੇ ਥੱਲੇ ਹੋਣ ਹੈ ਉਹ ਲਾਈਟਾਂ ਲੱਗੀਆਂ ਚਾਰੇ ਪਾਸੇ ਬਲੂ ਰੈੱਡ
ਬਸ ਹਾਂ ਆਏ ਹਾਏ ਹਾਏ ਕਿਆ ਬਾਤਾਂ ਨੇ। ਐਲਈਡੀ ਲਾਈਟਾਂ ਹੱਥ ਯਾਰ।
ਐਲਈਡੀ ਲਾਈਟਾਂ, ਹਾਂ, ਉਹ ਵੀ ਹੈ ਹਾਂ।
ਐਲਈਡੀ ਦੂਜੇ ਬਲਬ ਪਏ ਹੋਣੇ ਐਲਈਡੀ ਬਾਈ।
ਐਲਈਡੀ ਬੱਲਬ ਪਵਾ ਦੇ ਚੰਗਾ।
ਠੀਕ ਹੈ ਨਾ ਤੇ ਇੱਕ ਜਤਿੰਦਰ ਜਦੋਂ ਇੰਨਾ ਕੰਮ ਕਰੇਗਾ ਬਾਈ ਇੱਕ ਕੰਮ ਕਰੀ ਹੁਣ। ਜੀਓ ਵਾਲਿਆਂ ਦਾ ਜਾਂ ਏਅਰਟੈਲ ਵਾਲਿਆਂ ਦਾ ਇਹ ਚ ਗੱਡੀ ਚ ਵਾਈਫਾਈ ਜ਼ਰੂਰ ਲਵਾ ਲਈ। ਗੱਡੀ ਚ ਲਾ ਕੇ ਉਹ ਬਾਈ ਉਹਦੇ ਬਿਨਾ ਕੰਮ ਨਹੀਂ ਚੱਲਦਾ ਹੈਗਾ ਜਿਵੇਂ ਹੁਣ ਆਪਾਂ ਐਡਾ ਕੰਮ ਕਰਨਾ ਟੱਚ ਵਗੈਰਾ ਲਵਾਵਾਂਗੇ ਵਾਈਫਾਈ ਬਿਨਾ ਗੱਲ ਨਹੀਂ ਬਣਨੀ ਯਾਰ।
ਹਾਂ ਯਾਰ ਉਹ ਤਾਂ ਅੱਜ ਬਾਈ ਹਾਂ
ਹਾਂ।
ਸਹੀ ਗੱਲ ਆ, ਫਿਲਮਾਂ ਦੇਖਿਆ ਕਰਾਂਗੇ ਬਹਿ ਕੇ।
ਹੋਰ ਹੁਣ ਚੱਲ ਤੂੰ ਤਾਂ ਗੱਡੀ ਚਲਾਉਣਾ ਜਿਹੜਾ ਨਾਲ ਬੈਠਾ ਸਾਡੇ ਵਰਗੇ ਤਾਂ ਲਾਹਾ ਲੈਣਗੇ ਬਾਈ।
ਵਿਹਲਾ ਬੈਠਾ ਵਿਚਾਰਾ ਕੰਮ ਤਾਂ ਕਰੇ ਕੋਈ ਨਾ ਕੋਈ ਵਾਈਫਾਈ ਵੀ ਲਵਾਈ ਦੇ ਯਾਰ
ਸਹੀ ਗੱਲ ਹੈ ਜੀ।
ਹਾਂ
ਹਨਾ।
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸਹਿਮਤ ਹਾਂ ਜੀ।
ਤੇ ਬਾਕੀ ਆਹ ਦੇਖ ਜਿਹੜਾ ਜਿਹੜਾ ਸਟੀਅਰਿੰਗ ਹੈਗਾ ਸਟੀਅਰਿੰਗ ਵੀ ਇਹਦਾ ਪੁਰਾਣਾ ਜਿਹਾ ਹੋਇਆ ਪਿਆ ਇਹਨੂੰ ਬਦਲ ਹੀ ਦੇ ਇਹਨੂੰ।
ਸਟੀਅਰਿੰਗ ਵੀ ਯਾਰ ਇਹਦਾ ਉਹ ਹੂੰ
ਠੀਕ ਹੈ ਜੀ।
ਹੈਂ? ਇਹ ਇਹ ਲੱਗਦਾ ਨਹੀਂ ਨਾ ਵੀ ਸਟੀਅਰਿੰਗ ਵਧੀਆ ਇਹਨੂੰ ਇਹਨੂੰ ਬਦਲਾ ਦੇ।
ਠੀਕ ਹੈ।
ਇਹ ਧਾਗੇ ਨਿਕਲੇ ਪੈਣੇ ਜਿਹੜੇ ਯਾਰ ਦੇਖ ਅਸੀਂ ਕਹਿ ਰਹੇ ਹਾਂ ਪਰ ਮਨ ਸਾਡਾ ਬਹੁਤ ਦੁਖੀ ਹੋ ਰਿਹਾ ਜਦੋਂ ਤੈਨੂੰ ਕਹਿ ਰਹੇ ਹਾਂ।
ਧਾਗੇ ਨਿਕਲੇ ਪਏ ਨੇ। ਹਾਂ। ਹੂੰ।
ਹੈ?
ਮੈਂ ਵੀ ਚੱਲ ਵੀ ਤਾਂ ਉਹ ਕਰੀਏ ਕਿ ਨਵੀਂ ਗੱਡੀ ਲਈ ਆ ਯਾਰ ਹਨਾ ਮਾੜੇ ਮੋਟੇ ਇੰਨੀਆਂ ਇੱਕ ਪ੍ਰੋਬਲਮਾਂ ਤਾਂ ਦੂਰ ਕਰਾਉਣੀਆਂ ਪੈਣਗੀਆਂ ਨਾ ਕਿਉਂਕਿ ਥੋੜਾ ਮੋਟਾ ਕੰਮ ਕਰਾਉਣਾ ਪੈਂਦਾ ਜੋ ਬੰਦਾ ਨਵੀਂ ਗੱਡੀ ਲੈਂਦਾ ਗਾ।
ਹਾਂ ਪੈਸੇ ਟਕੇ ਦੀ ਪਰਵਾਹ ਨਾ ਮੰਨੀ।
ਹਾਂ।
ਆਪਾਂ ਲੋਨ ਵਾਲਿਆਂ ਨੂੰ ਕਹਿ ਦਾਂਗੇ ਕਿ ਮੜੀ ਘੁੱਗੀ ਹੋਰ ਮਾਰ ਗਾਹਾਂ ਨੂੰ ਮਾਰ ਯਾਰ।
ਉਹੀ ਤਾਂ ਗੱਲ ਥੋੜੀ ਜਿਹੀ ਹੋਰ ਕਿਸ਼ਤ ਵੱਡੀ ਹੋ ਜੀ ਯਾਰ ਕੀ ਫਰਕ ਪੈ ਜਾਊਗਾ। ਠੀਕ ਹੈ।
ਹੋਰ।
ਚੱਲ ਬਾਈ ਕੋਈ ਨਾ ਕਰਾਓ ਯਾਰ ਕੰਮ ਇੰਨਾ ਕਿਦਾ।
ਠੀਕ ਹੈ।